ਗਰਮੀ ਮਹੀਨੇ ਚ ਪਨੀਰ ਲਾਉਣ ਲੱਗ ਜਾਂਦੇ ਆਪਾਂ। ਦੇਸੀ ਪਿਆਜ਼ ਕਹਿੰਦੇ ਨੇ, ਜਾਣੀ ਕਿ ਸਿਆਜ ਇਹਦਾ ਵਧੀਆ ਹੁੰਦਾ, ਜਾਣੀ ਕਿ ਹੋ ਗਏ ਹੋਣਗੇ 15 ਤੋਂ 20 ਸਾਲ ਹੋ ਗਏ ਹੋਣਗੇ।
ਤੁਸੀਂ ਬੜੀ ਤਕਨੀਕ ਦੇ ਨਾਲ, ਬੜੀ ਸਫਾਈ ਦੇ ਨਾਲ ਜਿਹੜੀਆਂ ਕਿਆਰੀਆਂ ਨੇ ਜਿਹੜੀਆਂ ਉਹ ਬਣਾਈਆਂ ਨੇ, ਮਤਲਬ ਪੂਰੀ ਸਫਾਈ ਕਰਨੀ ਪੈਂਦੀ ਹੈ।
ਪੂਰੀ ਸਾਫ, ਜਮੇ ਹੀ ਟੰਡਾ ਟੁੰਡਾ ਹੋਣਾ ਚਾਹੀਦਾ ਇਹਦਾ। ਇਹਨੂੰ ਵੀਰੇ 80 ਰੁਪਏ ਹੱਥ ਹੁੰਦਾ, ਜਾਣੀ ਕਿ ਜਿਵੇਂ ਹੱਥ ਬਾਈ ਹੱਥ 18 ਇੰਚ ਦਾ ਹੱਥ ਹੁੰਦਾ ਜਾਣੀ ਕਿ।
ਮਿਣਦੇ ਕਿਵੇਂ ਉਹਨੂੰ, ਕਿਵੇਂ ਜਦੋਂ ਦੇਣ ਵੇਲੇ?
ਰੱਖਿਆ ਹੋਇਆ, ਉਹ ਡੰਡਾ ਰੱਖਿਆ ਹੋਇਆ ਆਪਣਾ। ਜੇ ਬੰਦੇ ਨੇ ਲੈਣੀ ਆ ਚਾਰ ਹੱਥ ਉਰੇ ਤੱਕ ਆ ਜੀ।
ਇਹ ਚਾਰ ਹੱਥ ਹੋ ਗਈ।
ਚਾਰ ਹੱਥ।
ਚਾਰ ਹੱਥ ਲਈ ਆ, ਥੋੜੀ ਜਿਹੀ ਹੋਰ ਵਧਾ ਦਿਓ।
ਨਹੀਂ, ਪੂਰੀ ਪੂਰੀ ਦਿੰਨੇ ਆ।
ਪੂਰੀ ਪੂਰੀ।
डबल इंजन की सरकार के प्रयासों से किसानों को मेहनत का पूरा दाम मिल रहा है। सब्सिडी और बीज पर बढ़ी सहायता अब सीधे किसानों को मिल रही है। भावांतर भरपाई योजना एवं बागवानी ने खोल दिए आय के नए रास्ते।
देश के यशस्वी प्रधानमंत्री आदरणीय मोदी जी के नेतृत्व में ऐसी नीतियां बनाई हैं जिनसे किसानों की आय लगातार बढ़े। ये हमारी सरकार मोदी जी के नेतृत्व में डबल इंजन की सरकार चल रही कि हमारा किसान सशक्त हो, मजबूत हो और उसको लेकर के हमारी नीतियां लगातार उनकी आय बढ़ाने के लिए काम कर रही हैं।
अब गांव की खुशहाली खेतों से झलकती है।
और किसान क्रेडिट कार्ड की ऋण सीमा 5 लाख कर दी गई।
ताकि खेती आसान बने और किसान अपने सपनों को पूरा कर सके।
मुख्यमंत्री श्री नायब सिंह सैनी जी के कुशल नेतृत्व में
किसान उत्थान के नए अध्याय लिखे गए हैं। जब अन्नदाता मुस्कुराएगा, तभी हरियाणा चमकेगा।
ਮਿਹਨਤ ਤਾਂ ਵੀਰੇ ਹੁਣ ਤੁਹਾਨੂੰ ਪਤਾ ਹੀ ਆ, ਸਾਰੀ ਵੱਧ ਤੋਂ ਵੱਧ ਹੁੰਦੀ ਆ। ਤਾਂ ਕੱਲਾ ਕੱਲਾ ਜੀਰੀ ਬੀਜੀ ਹੁੰਦੀ ਆ, ਇਹਦੇ ਵਿੱਚ ਝੋਨਾ ਬੀਜਿਆ ਜਾਂਦਾ। ਅੱਧਾ ਵਿੱਘਾ ਤੋਂ ਪਹਿਲਾਂ ਸਟਾਰਟ ਕੀਤਾ ਸੀ, ਫਿਰ ਬੌਣੀ ਵੀ ਪੈਂਦੀ ਸੀ ਪਹਿਲਾਂ ਵਿੱਚ ਵਿੱਚ, ਜਿਵੇਂ ਫਿਰ ਗਾਹਕ ਲੱਗੀ ਗਿਆ, ਗੱਠਾ ਪਿਆਜ਼ ਵਧੀਆ ਉਹਨੂੰ ਪਤਾ ਲੱਗੀ ਗਿਆ, ਫਿਰ ਵਿੱਘਾ ਲਾਤਾ, ਦੋ ਵਿੱਘੇ, ਐਂ ਗਾਹਾਂ ਦੀ ਗਾਹਾਂ ਵਧੀ ਗਏ।
ਕਿੱਥੋਂ ਕਿੱਥੋਂ ਤੁਹਾਡੇ ਕੋਲ ਜਿਹੜੇ ਲੋਕ ਨੇ ਪਨੀਰ ਲੈਣ ਲਈ ਆਉਂਦੇ?
ਬਹੁਤੀ ਦੂਰ ਦੂਰੋਂ ਆਉਂਦੇ ਬੰਦੇ ਜਾਣੀ ਕਿ।
ਮਤਲਬ ਜੇ ਕੁਆਲਿਟੀ ਹੈ ਤਾਂ ਆਉਂਦੇ ਨੇ।
ਹਾਂ, ਉਹ ਗੱਲ ਕੁਆਲਿਟੀ ਕਰਕੇ ਆਉਂਦੇ ਨੇ। ਮੁਨਾਫਾ ਤਾਂ ਹੁੰਦਾ ਹੀ ਹੈ, ਜੇ ਹੁਣ ਆਪਾਂ ਮਿਹਨਤ ਆਪ ਕਰਾਂਗੇ ਫਿਰ ਤਾਂ ਪੈਸੇ ਵਧੀਆ ਬਚਦੇ ਨੇ।
ਕਿੰਨਾ ਕੁ ਸਮਾਂ ਹੋ ਗਿਆ ਪਨੀਰ ਲੈ ਕੇ ਜਾਂਦਿਆਂ ਨੂੰ?
ਕਈ ਸਾਲ ਹੋ ਗਏ, ਇੱਥੇ ਸਾਨੂੰ ਤਸੱਲੀ ਹੈ।
ਤਸੱਲੀ ਹੈ ਜੀ?
ਹਾਂ।
ਕੁਆਲਿਟੀ 'ਚ ਵਧੀਆ ਹੁੰਦਾ?
ਵਧੀਆ।
ਖਾਣ ਵਾਸਤੇ?
ਬਹੁਤ ਵਧੀਆ।
ਇਹ ਤਾਂ ਬਹੁਤ ਸਮਾਂ ਹੋ ਗਿਆ ਜੀ। 20 ਸਾਲ ਹੋ ਗਏ ਜੀ।
ਇੱਥੋਂ ਹੀ ਲੈ ਕੇ ਜਾਂਦੇ ਹੋ?
ਹਾਂ ਜੀ, ਪੱਕਾ।
ਪੱਟਣੀ ਪੈਂਦੀ ਤੁਹਾਨੂੰ?
ਹਾਂ ਜੀ ਹਾਂ, ਪਟਾ ਵੀ ਦਿੰਦੇ ਨੇ। ਰੇਪ ਛਪਾ ਕੇ ਜੀ, ਬਾਹ ਧਸ ਮਾਰ ਕੇ ਵੱਟਾਂ ਪਾ ਕੇ ਤਿਆਰ ਕਰਿਆ ਪਿਆ। ਇਹ ਜਾ ਕੇ ਲਗਾ ਦਿੰਦੇ ਹਾਂ।
Rozana Spokesman ਦੇਖ ਰਹੇ ਹੋ, ਮੈਂ ਰਵਿੰਦਰ ਸਿੰਘ ਰੇਸ਼ਮ, ਜ਼ਿਲ੍ਹਾ Malerkotla ਦੇ ਅੰਤਰਗਤ ਪੈਂਦੇ ਕੁੱਪ ਖੁਰਦ ਦੇ ਵਿੱਚ ਮੌਜੂਦ ਹਾਂ, ਜਿਸ ਪਿੰਡ ਦੇ ਵਿੱਚ ਕਿਸਾਨ ਵੱਲੋਂ ਜਿਹੜੀ ਪਿਆਜ਼ਾਂ ਦੀ ਖੇਤੀ ਹੈ ਉਹ ਕੀਤੀ ਜਾਂਦੀ ਹੈ ਤੇ ਪਿਆਜ਼ਾਂ ਦੀ ਪਨੀਰੀ ਲਗਾਈ ਜਾਂਦੀ ਹੈ ਤੇ ਜਿਸ ਨੂੰ ਦੂਰੋਂ ਦੂਰੋਂ ਲੋਕ ਨੇ ਉਹ ਲੈਣ ਲਈ ਆਉਂਦੇ ਨੇ। ਤੇ ਬਾਈ ਜੀ ਨਾਲ ਗੱਲਬਾਤ ਕਰਾਂਗੇ ਤੇ ਕੀ ਕਾਰਨ ਹੈ ਦੂਰੋਂ ਦੂਰੋਂ ਲੋਕਾਂ ਦਾ ਆਉਣਾ ਤੇ ਇੰਨੀ ਵੱਡੀ ਤਾਦਾਦ ਦੇ ਵਿੱਚ ਤਾਂਤਾ ਲੱਗਣਾ ਤੇ ਕੀ ਕਾਰਨ ਹੈ। ਬਾਈ ਜੀ, ਕੀ ਨਾਮ ਹੈ?
ਹਰਪਿੰਦਰ ਸਿੰਘ ਜੀ।
ਬਾਈ ਜੀ, ਕਦੋਂ ਕੁ ਤੋਂ ਸ਼ੁਰੂ ਕੀਤਾ ਤੁਸੀਂ ਪਿਆਜ਼ਾਂ ਦੀ ਪਨੀਰੀ ਲਗਾਉਣ ਦਾ ਕੰਮ?
ਇਹਨੂੰ ਵੀਰੇ ਘੱਟ ਤੋਂ ਘੱਟ ਹੋ ਗਏ ਹੋਣਗੇ 15 ਤੋਂ 20 ਸਾਲ ਹੋ ਗਏ ਹੋਣਗੇ।
ਤੇ ਇਹ ਕਿਹੜੀ ਕਿਸਮ ਲਗਾਉਂਦੇ ਹੋ ਤੁਸੀਂ?
ਆ ਵੀਰੇ ਇਹਨੂੰ ਦੇਸੀ ਪਿਆਜ਼ ਕਹਿੰਦੇ ਨੇ, ਜਾਣੀ ਕਿ ਇਹਨੂੰ ਦੇਸੀ ਪਿਆਜ਼ ਆ, ਗੱਠਾ ਪਰੇ ਵਧੀਆ ਰਹਿੰਦਾ ਪਿਆਜ਼।
ਕਿੱਡਾ ਕੁ ਗੱਠਾ ਹੋ ਜਾਂਦਾ ਇਹਦਾ?
ਆ ਜਾਣੀ ਕਿ ਸਾਈਜ਼ ਇਹਦਾ ਵਧੀਆ ਹੁੰਦਾ, ਜਾਣੀ ਕਿ ਮੇਰੇ ਹਿਸਾਬ ਨਾਲ ਜਾਣੀ ਕਿ ਕੁਛ ਤਾਂ ਦੇਖ ਲਓ ਤੁਸੀਂ ਇੰਨਾ ਕੁ 7 6 ਕੈਬੀ ਦੇ ਹਿਸਾਬ ਨਾਲ ਹੋ ਜਾਂਦਾ ਇਕੱਠਾ ਜਾਣੀ ਕਿ।
ਤੇ ਜਦੋਂ ਇਹ ਪਨੀਰੀ ਤੁਸੀਂ ਲਗਾਉਂਦੇ ਹੋ ਤੇ ਕਿਹੜੇ ਮੌਸਮ ਦੇ ਵਿੱਚ ਲਗਾਉਂਦੇ ਹੋ?
ਵੀਰੇ ਜਾਣੀ ਕਿ 10ਵੇਂ ਮਹੀਨੇ ਤੋਂ ਬਾਅਦ ਲਾ ਜਾਈ, 11ਵੇਂ ਮਹੀਨੇ 'ਚ ਪਨੀਰ ਲਾਉਣ ਲੱਗ ਜਾਂਦੇ ਆਪਾਂ।
ਠੀਕ ਹੈ। ਤੇ ਕਿਵੇਂ ਖੇਤ ਤਿਆਰ ਕਿਵੇਂ ਕਰਦੇ ਹੋ, ਕਿੰਨੀ ਕੁ ਮਿਹਨਤ ਆਉਂਦੀ ਹੈ ਇਹਦੇ ਤੇ?
ਮਿਹਨਤ ਤਾਂ ਵੀਰੇ ਹੁਣ ਤੁਹਾਨੂੰ ਪਤਾ ਹੀ ਆ ਸਾਰੀ, ਵੱਧ ਤੋਂ ਵੱਧ ਹੁੰਦੀ ਆ। ਤਾਂ ਕੱਲਾ ਕੱਲਾ ਜੀਰੀ ਬੀਜੀ ਹੁੰਦੀ ਆ, ਇਹਦੇ ਵਿੱਚ ਝੋਨਾ ਬੀਜਿਆ ਜਾਂਦਾ ਆਪਾਂ।
ਜੀ।
11 21 ਜੀਰੀ ਬੀਜਦੇ ਆਪਾਂ ਇਹਦੇ 'ਚ, ਉਹਦਾ ਕੱਲਾ ਕੱਲਾ ਟੰਡਾ ਫੜਨਾ ਪੈਂਦਾ ਆਪਾਂ ਨੂੰ।
ਮਤਲਬ ਪੂਰੀ ਸਫਾਈ ਕਰਨੀ ਪੈਂਦੀ ਹੈ।
ਪੂਰੀ ਸਾਫ, ਜਮਾਂ ਹੀ ਟੰਡਾ ਟੁੰਡਾ ਨਾ ਹੋਣਾ ਚਾਹੀਦਾ ਇਹਦਾ। ਮਿਹਨਤ ਤਾਂ ਪੂਰੀ ਹੁੰਦੀ ਇਹਦੇ।
ਤੇ ਫਿਰ ਕਿਆਰੀਆਂ ਹੀ ਮੈਂ ਦੇਖ ਰਿਹਾ ਸੀ, ਦਿਖਾਊਂ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ ਕਿ ਬਹੁਤ ਤੁਸੀਂ ਬੜੀ ਤਕਨੀਕ ਦੇ ਨਾਲ, ਬੜੀ ਸਫਾਈ ਦੇ ਨਾਲ ਜਿਹੜੀਆਂ ਕਿਆਰੀਆਂ ਨੇ ਜਿਹੜੀਆਂ ਉਹ ਬਣਾਈਆਂ ਨੇ, ਬੜੀਆਂ ਉਸੇ ਤਰਤੀਬ ਦੇ ਨਾਲ ਇੱਕੋ ਜਿੱਕੀਆਂ ਨੇ ਜਿਹੜੀਆਂ ਕਿਆਰੀਆਂ ਬਰਾਬਰ ਬਣਾਈਆਂ ਗਈਆਂ ਨੇ। ਤੇ ਇਹਦੇ ਵਿੱਚ ਫਿਰ ਜਦੋਂ ਤੁਸੀਂ ਇਹਨੂੰ ਮਤਲਬ ਆਹ ਸਮਾਂ ਆਉਂਦਾ, ਕਿੰਨੇ ਕੁ ਸਮੇਂ ਬਾਅਦ ਤਿਆਰ ਹੁੰਦੀ ਹੈ ਇਹ?
ਵੀਰੇ ਹੁਣ ਜਾਣੀ ਕਿ ਲੇਬਰ ਲਾਉਂਦੇ ਨਹੀਂ ਬਹੁਤੀ, ਜੇ ਲੇਬਰ ਲਾ ਲਾ ਫਿਰ ਖਰਚਾ ਬਹੁਤਾ ਪੈ ਜਾਂਦਾ ਤੇ ਆਪ ਹੀ ਲਾਉਣੇ ਪੈਂਦਾ, 10-15 ਦਿਨ ਤਾਂ ਲੱਗ ਹੀ ਜਾਂਦੇ ਤਿਆਰ ਕਰਨ ਨੂੰ।
ਕਿੰਨਾ ਕੁ ਰਕਬਾ ਕਿੰਨਾ ਕੁ ਤੁਹਾਡੇ ਕੋਲ?
ਉਹ ਵੀਰੇ ਮੇਰੇ ਹਿਸਾਬ ਨਾਲ 7-8 ਵਿੱਘੇ ਤਾਂ ਹੈਗਾ ਵੀਰੇ, 1.5 ਕਿੱਲਾ, 1.5 ਏਕੜ ਆ।
ਤੇ ਸ਼ੁਰੂਆਤ ਸਮੇਂ ਕਿੰਨੀ ਕੁ ਲਾਉਣੀ ਸ਼ੁਰੂ ਕਰੀ ਸੀ?
ਜਾਣੀ ਕਿ ਥੋੜ੍ਹੀ ਥੋੜ੍ਹੀ ਲਾਈ ਦੀ, ਜਿਵੇਂ ਅੱਧਾ ਵਿੱਘਾ ਤੋਂ ਪਹਿਲਾਂ ਸਟਾਰਟ ਕੀਤਾ ਸੀ, ਫਿਰ ਬੌਣੀ ਵੀ ਪੈਂਦੀ ਸੀ ਪਹਿਲਾਂ ਵਿੱਚ ਵਿੱਚ, ਜਿਵੇਂ ਫਿਰ ਗਾਹਕ ਲੱਗੀ ਗਿਆ, ਗੱਠਾ ਪਿਆਜ਼ ਵਧੀਆ ਉਹਨੂੰ ਪਤਾ ਲੱਗੀ ਗਿਆ, ਫਿਰ ਵਿੱਘਾ ਲਾਤਾ, 2 ਵਿੱਘੇ, ਐਂ ਗਾਹਾਂ ਦੀ ਗਾਹਾਂ ਵਧੀ ਗਏ, ਇੱਕ ਹੀ ਵਿੱਘਾ 1.5 ਵਿੱਘਾ ਵਧਾਤਾ ਇੱਕ ਹੀ ਅਗਲੇ ਸਾਲ।
ਤੇ ਮਤਲਬ ਜਿਵੇਂ ਜਿਵੇਂ ਗਾਹਕ ਵਧੀ ਜਾ ਰਿਹਾ ਹੈ ਤੇ ਤੁਹਾਡੀ ਕੁਆਲਿਟੀ ਦੇਖਦੇ ਨੇ ਵੀ ਕਿਸਮ ਵਧੀਆ, ਗੱਠਾ ਵਧੀਆ ਬਣਦਾ,
ਉਹਦੇ ਕਰਕੇ ਯਾਨੀ ਵੱਧ ਲਾਈ ਜਾਂਦੇ ਆਪਾਂ ਜਾਣੀ ਕਿ।
ਤੇ ਜੇ ਅਗਰ ਗੱਲ ਕਰੀਏ ਕਿੱਥੋਂ ਕਿੱਥੋਂ ਤੁਹਾਡੇ ਕੋਲ ਜਿਹੜੇ ਲੋਕ ਨੇ ਪਨੀਰ ਲੈਣ ਲਈ ਆਉਂਦੇ ਨੇ?
ਵੀਰੇ ਹੁਣ ਮੈਂ ਤੁਹਾਨੂੰ ਦੱਸਾਂਗਾ, ਦੂਰੋਂ ਦੂਰੋਂ ਦੇ, ਮੋਗੇ ਤੋਂ ਵੀ ਆਉਂਦੇ ਨੇ ਬੰਦੇ ਲੈਣ। ਮੋਗਾ ਦੇਖ ਲਓ ਕਿੱਥੇ ਪਿਆ।
ਹਾਂ, ਕਾਫੀ ਵਾਟ ਹੈ।
ਆਲੇ ਦੁਆਲੇ ਇੱਧਰੋਂ ਆਉਂਦੇ ਦੂਰੋਂ ਦੂਰੋਂ, ਬਹੁਤੀ ਦੂਰੋਂ ਦੂਰੋਂ ਆਉਂਦੇ ਬੰਦੇ ਜਾਣੀ ਕਿ।
ਮਤਲਬ ਜੇ ਕੁਆਲਿਟੀ ਹੈ ਤਾਂ ਆਉਂਦੇ ਨੇ।
ਹਾਂ, ਉਹ ਗੱਲ ਕੁਆਲਿਟੀ ਕਰਕੇ ਆਉਂਦੇ ਨੇ।
ਤੇ ਜੇ ਅਗਰ ਮੁਨਾਫੇ ਦੀ ਗੱਲ ਕਰੀਏ ਤਾਂ ਮੁਨਾਫਾ ਹੁੰਦਾ ਤੁਹਾਨੂੰ?
ਹਾਂ ਵੀਰੇ, ਮੁਨਾਫਾ ਤਾਂ ਹੁੰਦਾ ਹੀ ਹੈ। ਜੇ ਹੁਣ ਆਪਾਂ ਮਿਹਨਤ ਆਪ ਕਰਾਂਗੇ ਫਿਰ ਤਾਂ ਪੈਸੇ ਵਧੀਆ ਬਚਦੇ ਨੇ, ਜੇ ਹੁਣ ਲੇਬਰ ਤੇ ਛੱਡੇਗਾ ਫਿਰ ਤੈਨੂੰ ਪਤਾ ਕੁਝ ਨਹੀਂ ਬਚਣਾ ਹੈਗਾ।
ਫੇਰ ਨਹੀਂ ਬਚਦਾ।
ਹਾਂ।
ਤੇ ਕੁਝ ਹੱਥਾਂ ਦਾ ਹਿਸਾਬ ਕਿਤਾਬ ਵੀ ਹੁੰਦਾ। ਇਹ ਕਿਆਰੀਆਂ ਤੁਸੀਂ ਬਣਾਈਆਂ ਨੇ, ਜਦੋਂ ਕੋਈ ਲੈਣ ਆਉਂਦਾ ਫਿਰ ਉਹਨੂੰ ਕਿਸ ਹਿਸਾਬ ਦੇ ਵਿੱਚ ਦਿੰਦੇ ਹੋ ਤੁਸੀਂ?
ਇਹਨੂੰ ਵੀਰੇ 80 ਰੁਪਏ ਹੱਥ ਹੁੰਦਾ, ਯਾਨੀ ਕਿ ਜਿਵੇਂ ਹੱਥ ਬਾਈ ਹੱਥ 18 ਇੰਚ ਦਾ ਹੱਥ ਹੁੰਦਾ ਯਾਨੀ ਕਿ।
18 ਇੰਚ ਦਾ ਹੱਥ ਹੁੰਦਾ ਯਾਨੀ
ਤੇ ਫਿਰ ਮਿਣਦੇ ਕਿਵੇਂ ਉਹਨੂੰ, ਕਿਵੇਂ ਜਦੋਂ ਦੇਣ ਵੇਲੇ?
ਰੱਖਿਆ ਹੋਇਆ, ਉਹ ਡੰਡਾ ਰੱਖਿਆ ਹੋਇਆ ਆਪਣਾ।
ਕਿਹੜਾ ਜੀ?
ਉਹ ਸਾਹਮਣੇ ਖੜਾ ਨਾ ਉਹਦੇ।
ਚਲੋ ਉਧਰ ਵੀ ਚੱਲਦੇ ਹਾਂ ਆਪਾਂ, ਆ ਜਾਓ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪਨੀਰ ਲੈਣ ਲਈ ਦੂਰੋਂ ਦੂਰੋਂ ਲੋਕ ਨੇ ਉਹ ਵੀ ਪਹੁੰਚਦੇ ਨੇ ਤੇ ਇਸ ਸਮੇਂ ਪਨੀਰ ਲੈਣ ਲਈ ਜਿਹੜੇ ਤਾਂਤਾ ਲੱਗਿਆ ਹੋਇਆ, ਕਾਫੀ ਲੋਕ ਨੇ ਜਿਹੜੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰਾਂਗੇ, ਕਿਉਂਕਿ ਕੁੱਪ ਖੁਰਦ ਦੇ ਵਿੱਚ ਇਹ ਜਿਹੜਾ ਨਾਮ ਹੈ ਵੱਡਾ ਹੈ ਤੇ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਰਕਬਾ ਹੈ ਉਹ ਪਨੀਰੀ ਦਾ ਇਹਨਾਂ ਵੱਲੋਂ ਲਗਾਇਆ ਜਾਂਦਾ ਹੈ। ਬਾਪੂ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਤੇ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਹੈ ਬੋਲਣ ਦੇ ਵਿੱਚ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਸੇਖੇ ਤੋਂ ਆਏ।
ਕਿੰਨਾ ਕੁ ਸਮਾਂ ਹੋ ਗਿਆ ਪਨੀਰ ਲੈ ਕੇ ਜਾਂਦਿਆਂ ਨੂੰ?
ਕਈ ਸਾਲ ਹੋ ਗਏ।
ਇੱਥੇ ਕਿਉਂ ਆਉਂਦੇ ਹੋ ਤੁਸੀਂ ਪਨੀਰ ਲੈਣ ਵਾਸਤੇ?
ਬਈ ਇੱਥੇ ਸਾਨੂੰ ਤਸੱਲੀ ਹੈ।
ਤਸੱਲੀ ਹੈ ਜੀ?
ਹਾਂ।
ਤੇ ਕਿੰਨੀ ਕੁ ਪਨੀਰ ਲੈ ਕੇ ਜਾਂਦੇ ਹੋ ਫਿਰ?
ਪਨੀਰੀ ਲੈ ਜਾਂਦੇ 8-7 ਹੱਥ।
ਤੇ ਇਹਦਾ ਮਤਲਬ ਗੱਠਾ ਜਿਹੜਾ ਹੈ, ਪਿਆਜ਼ ਹੈ, ਉਹ ਫਿਰ ਕੁਆਲਿਟੀ 'ਚ ਵਧੀਆ ਹੁੰਦਾ?
ਵਧੀਆ।
ਖਾਣ ਵਾਸਤੇ ਟੇਸਟ ਮਤਲਬ ਵਧੀਆ।
ਬਹੁਤ ਵਧੀਆ। ਹਾਂ ਹਾਂ।
ਤੇ ਕਿਤੇ ਨਾ ਕਿਤੇ ਜਿਹੜੀ ਸਿਫਤ ਹੈ ਜਿਹੜੀ ਉਹ ਇਸ ਪਨੀਰੀ ਦੀ ਕੀਤੀ ਜਾ ਰਹੀ ਹੈ। ਤੇ ਹੋਰ ਵੀ ਬਾਈ ਜੀ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਸਹਾਰਨ ਮਾਜਰਾ ਜੀ।
ਸਹਾਰਨ ਮਾਜਰੇ ਤੋਂ ਜੀ?
ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਪਨੀਰ ਲੈਂਦੇ ਨੂੰ?
ਇਹ ਤਾਂ ਬਹੁਤ ਸਮਾਂ ਹੋ ਗਿਆ ਜੀ, 20 ਸਾਲ ਹੋ ਗਏ ਹੋਣਗੇ ਸਾਨੂੰ।
ਇੱਥੋਂ ਹੀ ਲੈ ਕੇ ਜਾਂਦੇ ਹੋ?
ਹਾਂ ਜੀ, ਪੱਕਾ।
ਤੇ ਇਹ ਫਿਰ ਆ ਕੇ ਪੱਟਣੀ ਪੈਂਦੀ ਤੁਹਾਨੂੰ?
ਹਾਂ ਜੀ ਹਾਂ, ਪਟਾ ਵੀ ਦਿੰਦੇ ਨੇ।
ਪਟਾ ਵੀ ਦਿੰਦੇ ਨੇ।
ਉਹਦੇ ਲੱਗ ਪਏ ਨਾ
ਅੱਛਾ ਜੀ। ਤੇ ਇਹ ਕਿੰਨਾ ਕੁ ਸਮਾਂ ਲੱਗਦਾ ਇਸ ਨੂੰ ਪੱਟਣ ਨੂੰ?
ਪੱਟਣ ਨੂੰ ਜੀ? ਪੱਟਣ ਨੂੰ ਕੀ ਲੱਗਣਾ ਜੀ, ਬਸ ਆਹ ਘੰਟਾ ਕੁ ਲੱਗੂ ਸਾਡਾ।
ਤੇ ਫਿਰ ਜਦੋਂ ਲਗਾਉਣੀ ਹੈ ਤੁਸੀਂ ਜਾ ਕੇ ਕੀ ਧਿਆਨ ਕਿਵੇਂ ਰੱਖਦੇ ਹੋ ਫਿਰ ਲਗਾਉਣ ਵੇਲੇ ਕੀ?
ਧਿਆਨ ਹੁਣ ਜੀ ਰੇਪ ਛਪਾ ਕੇ ਜੀ, ਬਾਹ ਧਸ ਮਾਰ ਕੇ।
ਹਾਂਜੀ।
ਬੱਟਾਂ ਪਾਤੀਆਂ ਤਿਆਰ ਕਰਿਆ ਪਿਆ।
ਹਾਂਜੀ।
ਹਾਂਜੀ।
ਉੱਥੇ ਜਾ ਕੇ ਲਗਾ ਦੇਣੀ।
ਬਈ ਜਾ ਕੇ ਲਗਾ ਦੇਣੀ ਆ।
ਜੇ ਇਕੱਠੀ ਰੱਖਾਂਗੇ ਵਿੰਗੀ ਹੋਊ।
ਤੇ ਕਿਤੇ ਨਾ ਕਿਤੇ ਜਿਹੜੀ ਇਹ ਪਨੀਰੀ ਹੈ ਉਸ ਨੂੰ ਵਧੀਆ ਮੰਨਿਆ ਜਾ ਰਿਹਾ। ਤੇ ਬਾਈ ਜੀ ਨਾਲ ਹੋਰ ਵੀ ਗੱਲ। ਬਾਈ ਜੀ, ਜਿਹੜੇ ਤੁਸੀਂ ਹੱਥ ਦੀ ਗੱਲ ਕਰ ਰਹੇ ਸੀ, ਕਿਹੜਾ ਤੁਹਾਡੇ ਕੋਲ ਨਾਪ ਕੀ ਹੈ, ਕਿਵੇਂ ਨਾਪਦੇ ਹੋ ਫਿਰ ਇਸ ਨੂੰ?
ਆ ਵੀਰੇ ਹੁੰਦਾ ਹੱਥ ਜਾਨੀ ਜਿਹਦੇ ਜਿਵੇਂ ਉਰੇ ਤੱਕ ਨਾ 18 ਇੰਚ ਹੋ ਜਾਂਦਾ।
ਕਿਵੇਂ ਜੀ?
ਆਹ ਇੱਕ ਹੱਥ ਬਣ ਜਾਂਦਾ ਉਰੇ ਤੱਕ ਆ, ਜਿੰਨਾ ਵਾ ਡੰਡਾ ਨਾ।
ਤੱਕ ਜੀ?
ਹਾਂ, ਚਾਰ ਹੱਥ ਦਾ ਡੰਡਾ।
ਤੇ ਫਿਰ ਇਹ ਮਿਣ ਕੇ ਦਿਖਾਇਓ ਮਾੜਾ ਜਿਹਾ।
ਹਾਂ, ਜਿਵੇਂ ਐਂ ਬੈਣਨੀ ਪੈਂਦੀ ਆ। ਹੁਣ ਆਪਾਂ ਜੇ ਬੰਦੇ ਨੇ ਲੈਣੀ ਆ ਚਾਰ ਹੱਥ ਉਰੇ ਤੱਕ ਆ ਜੂ।
ਇਹ ਚਾਰ ਹੱਥ ਹੋ ਗਈ?
ਹਾਂ, ਚਾਰ ਹੱਥ।
ਚਾਰ ਹੱਥ ਤੋਂ ਮਤਲਬ ਇੱਕ ਹੱਥ ਤੱਕ ਮੰਨ ਲਿਆ ਜਾਂਦਾ ਨਾ?
ਹਾਂ, ਇੱਕ ਹੱਥ ਆ ਟੇਪ ਲਾਈ ਹੋਈ ਆ, ਇੱਕ ਹੱਥ ਦਾ ਹੋ ਗਿਆ।
ਜੇ ਕੋਈ ਕਹਿ ਦੇ ਵੀ ਥੋੜੀ ਮੋਟੀ ਵੱਧ ਕਰ ਦਿਓ।
ਕਿਵੇਂ ਵੱਧ?
ਵੀ ਚਾਰ ਹੱਥ ਲਈ ਆ, ਥੋੜੀ ਜਿਹੀ ਹੋਰ ਵਧਾ ਦਿਓ।
ਨਹੀਂ, ਪੂਰੀ ਪੂਰੀ ਦਿੰਨੇ ਆਪਾਂ।
ਪੂਰੀ ਪੂਰੀ ਦਿੰਦੇ ਹੋ?
ਹਾਂ।
ਕਿਤੇ ਕੋਈ ਮਾਣ ਮੂਣ ਕਰਦੇ ਨੇ ਕਿਸੇ ਦਾ?
ਨਹੀਂ, ਮਾਣ ਜਿਵੇਂ ਕਿਆਰੀ ਪੱਟ ਲਾ, ਉਹਦੇ ਵਿੱਚ ਆਪਾਂ ਗਿੱਠ ਖੰਡ ਦੋ ਗਿੱਠ ਛੱਡ ਦਿੰਦੇ।
ਹੁਣ ਜੇ ਤੁਸੀਂ ਨਿਸ਼ਾਨੀ ਲਾਤੀ, ਕਈ ਵਾਰੀ ਬੰਦਾ ਵੱਧ ਪੱਟ ਲਵੇ।
ਉਹ ਚਲੋ ਕੋਈ ਲੈ ਜਾ 2 ਇੰਚ, ਚਲੋ ਕੋਈ ਗਾਹਾਂ ਪਛਾਂ ਹੋ ਜੇ, ਕੁਝ ਨਹੀਂ ਕਹਿੰਦੇ ਆਪਾਂ।
ਮਤਲਬ ਪਿਆਰ ਰੱਖਦੇ ਹੋ ਸਾਰਿਆਂ ਨਾਲ। ਕਿਤੇ ਨਾ ਕਿਤੇ ਜਿਹੜੇ ਇਹਨਾਂ ਵੱਲੋਂ ਆਖਿਆ ਗਿਆ ਕਿ ਜਿਹੜੀ ਪਨੀਰੀ ਦੀ ਕਿਸਮ ਹੈ ਉਹ ਦੇਸੀ ਤਰੀਕੇ ਤੇ ਪਨੀਰੀ ਹੈ ਤੇ ਲੋਕ ਨੇ ਜਿਹੜੇ ਇਸ ਨੂੰ ਪਸੰਦ ਕਰਦੇ ਨੇ ਤੇ ਮੋਗੇ ਵਾਲੀ ਸਾਈਡ ਤੱਕ ਪੰਜਾਬ ਦੇ ਹੋਰ ਵੀ ਵੱਖ-ਵੱਖ ਇਲਾਕਿਆਂ ਤੋਂ ਲੋਕ ਨੇ ਜਿਹੜੇ ਇਸ ਪਨੀਰੀ ਨੂੰ ਲੈਣ ਲਈ ਆਉਂਦੇ ਨੇ ਤੇ ਪਿਛਲੇ 15-20 ਸਾਲਾਂ ਤੋਂ ਇਹ ਜਿਹੜੀ ਖੇਤੀ ਹੈ ਪਨੀਰੀ ਦੀ ਇਹ ਕਰਦੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਅਗਰ ਮਿਹਨਤ ਕਰਦੇ ਆ ਤਾਂ ਚੋਖੀ ਕਮਾਈ ਦਾ ਵੀ ਸਾਧਨ ਹੈ। Rozana Spokesman ਲਈ ਕੁੱਪ ਕਲਾਂ ਤੋਂ ਰਵਿੰਦਰ ਸਿੰਘ ਰੇਸ਼ਮ ਦੀ ਖਾਸ ਰਿਪੋਰਟ।